ਮੈਂ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ ਕਿ ਸਰਕਾਰ ਦਾ ਬਹੁਤ ਹੀ ਮਾੜਾ ਵਤੀਰਾ ਆ ਕਿਸਾਨਾਂ ਦੇ ਵੱਲ, ਔਰ ਅਸੀਂ ਕੋਈ ਡੈਮੋਕ੍ਰੈਟਿਕ ਕੰਟਰੀ 'ਚ ਨਹੀਂ ਰਹਿ ਰਹੇ, ਅਸੀਂ ਇੱਕ ਡਿਕਟੇਟਰਸ਼ਿਪ ਦੇ ਵਿੱਚ ਰਹਿ ਰਹੇ ਹਾਂ। ਜਿਹੜੀਆਂ ਸਰਕਾਰਾਂ ਆਪਣੇ ਸੰਵਿਧਾਨ ਤੇ ਹੀ ਨਹੀਂ ਚੱਲਦੀਆਂ, ਕੀ ਗੱਲ ਅਸੀਂ ਪੀਸਫੁਲ ਪ੍ਰੋਟੈਸਟ ਨਹੀਂ ਕਰ ਸਕਦੇ? ਅੱਜ ਪਹਿਲੀ ਵਾਰੀ ਜ਼ਿੰਦਗੀ 'ਚ ਮੈਂ ਆਂਸੂ ਗੈਸ ਦਾ ਗੋਲਾ ਦਾ ਸਾਹਮਣਾ ਕੀਤਾ ਆ ਤੇ ਇਹ ਬਜ਼ੁਰਗ ਧੰਨ ਆ, ਸਲੂਟ ਆ ਇਹਨਾਂ ਨੂੰ। ਇਹਨਾਂ ਦੇ ਵਿੱਚ ਸਾਡੇ ਗੁਰੂਆਂ ਦਾ ਖੂਨ ਹੈ, ਇਸ ਕਰਕੇ ਇੰਨਾ ਕੁਝ ਸਹਿਣ ਕਰ ਰਹੇ ਆ। ਜਿਹੜੇ ਇੰਨੀ ਜ਼ਹਿਰੀਲੀ ਗੈਸ ਜਿਹੜੀ ਤੁਹਾਡੇ ਅੰਦਰ ਵੜ ਜਾਂਦੀ, ਤੁਸੀਂ ਸਾਹ ਨਹੀਂ ਲੈ ਸਕਦੇ, ਤੁਹਾਡੀਆਂ ਅੱਖਾਂ ਜਲਦੀਆਂ, ਤੁਹਾਡੀ ਸਕਿਨ ਜਲਦੀ ਹੈ। ਕਿੰਨੇ ਬਜ਼ੁਰਗ ਉੱਥੇ ਡਿੱਗ ਜਾਂਦੇ ਹੋਣਗੇ। ਸਾਨੂੰ ਪਤਾ ਅਸੀਂ ਅੱਗੋਂ ਕਿਵੇਂ ਪਿੱਛੇ ਤੱਕ ਆਏ ਹਾਂ ਔਰ ਹਜੇ ਤੱਕ ਮੇਰੇ ਕੋਲ ਸਾਹ ਪ੍ਰੋਪਰਲੀ ਨਹੀਂ ਲਿਆ ਜਾ ਪ੍ਰੋਪਰਲੀ ਹਜੇ ਤੱਕ ਸਾਹ ਨਹੀਂ ਲਿਆ ਜਾ ਰਿਹਾ।
ਹੰਝੂ ਵੀ ਆ ਰਹੇ ਨੇ ਮੈਡਮ ਜਿਹੜਾ।
ਮੈਂ ਤੁਹਾਨੂੰ ਦੱਸਾਂ, ਅੱਖਾਂ ਜਲਦੀਆਂ ਪਈਆਂ ਆ। ਇਹ ਇਕੱਲੇ ਆਂਸੂ ਗੈਸ ਦੇ ਗੋਲੇ ਨਹੀਂ ਹੈ, ਇਹ ਉਹੋ ਜਿਹੇ ਚੀਜ਼ਾਂ ਨੇ ਜਿਹੜੀਆਂ ਆਰਮੀ ਇਸਤੇਮਾਲ ਕਰਦੀਆਂ ਨੇ। ਅਸੀਂ ਕੋਈ ਦੁਸ਼ਮਣ ਆ?
ਪਟਾਕਿਆਂ ਦੀ ਆਵਾਜ਼।
ਅਸੀਂ ਕੋਈ ਦੇਸ਼ ਧਰੋਹੀ ਥੋੜਾ ਨਾ ਆ। ਸਾਡੇ ਕਿਸਾਨ ਆਪਣੇ ਹੱਕਾਂ ਵਾਸਤੇ, ਆਪਣੀ ਹੱਕ ਦੀ। ਮੈਂ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ ਕਿ ਸਰਕਾਰ ਦਾ ਬਹੁਤ ਹੀ ਮਾੜਾ ਵਤੀਰਾ ਆ ਕਿਸਾਨਾਂ ਦੇ ਵੱਲ, ਔਰ ਅਸੀਂ ਕੋਈ ਡੈਮੋਕ੍ਰੈਟਿਕ ਕੰਟਰੀ 'ਚ ਨਹੀਂ ਰਹਿ ਰਹੇ, ਅਸੀਂ ਇੱਕ ਡਿਕਟੇਟਰਸ਼ਿਪ ਦੇ ਵਿੱਚ ਰਹਿ ਰਹੇ ਹਾਂ। ਜਿਹੜੀਆਂ ਸਰਕਾਰਾਂ ਆਪਣੇ ਸੰਵਿਧਾਨ ਤੇ ਹੀ ਨਹੀਂ ਚੱਲਦੀਆਂ, ਕੀ ਗੱਲ ਅਸੀਂ ਪੀਸਫੁਲ ਪ੍ਰੋਟੈਸਟ ਨਹੀਂ ਕਰ ਸਕਦੇ? ਅੱਜ ਪਹਿਲੀ ਵਾਰੀ ਜ਼ਿੰਦਗੀ 'ਚ ਮੈਂ ਆਂਸੂ ਗੈਸ ਦਾ ਗੋਲਾ ਦਾ ਸਾਹਮਣਾ ਕੀਤਾ ਆ ਤੇ ਇਹ ਬਜ਼ੁਰਗ ਧੰਨ ਆ, ਸਲੂਟ ਆ ਇਹਨਾਂ ਨੂੰ। ਇਹਨਾਂ ਦੇ ਵਿੱਚ ਸਾਡੇ ਗੁਰੂਆਂ ਦਾ ਖੂਨ ਹੈ, ਇਸ ਕਰਕੇ ਇੰਨਾ ਕੁਝ ਸਹਿਣ ਕਰ ਰਹੇ ਆ। ਜਿਹੜੇ ਇੰਨੀ ਜ਼ਹਿਰੀਲੀ ਗੈਸ ਜਿਹੜੀ ਤੁਹਾਡੇ ਅੰਦਰ ਵੜ ਜਾਂਦੀ, ਤੁਸੀਂ ਸਾਹ ਨਹੀਂ ਲੈ ਸਕਦੇ, ਤੁਹਾਡੀਆਂ ਅੱਖਾਂ ਜਲਦੀਆਂ, ਤੁਹਾਡੀ ਸਕਿਨ ਜਲਦੀ ਹੈ। ਕਿੰਨੇ ਬਜ਼ੁਰਗ ਉੱਥੇ ਡਿੱਗ ਜਾਂਦੇ ਹੋਣਗੇ। ਸਾਨੂੰ ਪਤਾ ਅਸੀਂ ਅੱਗੋਂ ਕਿਵੇਂ ਪਿੱਛੇ ਤੱਕ ਆਏ ਹਾਂ ਔਰ ਹਜੇ ਤੱਕ ਮੇਰੇ ਕੋਲ ਸਾਹ ਪ੍ਰੋਪਰਲੀ ਨਹੀਂ ਲਿਆ ਜਾ ਪ੍ਰੋਪਰਲੀ ਹਜੇ ਤੱਕ ਸਾਹ ਨਹੀਂ ਲਿਆ ਜਾ ਰਿਹਾ।
ਹੰਝੂ ਵੀ ਆ ਰਹੇ ਨੇ ਮੈਡਮ ਜਿਹੜਾ।
ਮੈਂ ਤੁਹਾਨੂੰ ਦੱਸਾਂ, ਅੱਖਾਂ ਜਲਦੀਆਂ ਪਈਆਂ ਆ। ਇਹ ਇਕੱਲੇ ਆਂਸੂ ਗੈਸ ਦੇ ਗੋਲੇ ਨਹੀਂ ਹੈ, ਇਹ ਉਹੋ ਜਿਹੇ ਚੀਜ਼ਾਂ ਨੇ ਜਿਹੜੀਆਂ ਆਰਮੀ ਇਸਤੇਮਾਲ ਕਰਦੀਆਂ ਨੇ। ਅਸੀਂ ਕੋਈ ਦੁਸ਼ਮਣ ਆ?
ਪਟਾਕਿਆਂ ਦੀ ਆਵਾਜ਼।
ਅਸੀਂ ਕੋਈ ਦੇਸ਼ ਧਰੋਹੀ ਥੋੜਾ ਨਾ ਆ। ਸਾਡੇ ਕਿਸਾਨ ਆਪਣੇ ਹੱਕਾਂ ਵਾਸਤੇ, ਆਪਣੀ ਹੱਕ ਦੀ। ਮੈਂ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ ਕਿ ਸਰਕਾਰ ਦਾ ਬਹੁਤ ਹੀ ਮਾੜਾ ਵਤੀਰਾ ਆ ਕਿਸਾਨਾਂ ਦੇ ਵੱਲ, ਔਰ ਅਸੀਂ ਕੋਈ ਡੈਮੋਕ੍ਰੈਟਿਕ ਕੰਟਰੀ 'ਚ ਨਹੀਂ ਰਹਿ ਰਹੇ, ਅਸੀਂ ਇੱਕ ਡਿਕਟੇਟਰਸ਼ਿਪ ਦੇ ਵਿੱਚ ਰਹਿ ਰਹੇ ਹਾਂ। ਜਿਹੜੀਆਂ ਸਰਕਾਰਾਂ ਆਪਣੇ ਸੰਵਿਧਾਨ ਤੇ ਹੀ ਨਹੀਂ ਚੱਲਦੀਆਂ, ਕੀ ਗੱਲ ਅਸੀਂ ਪੀਸਫੁਲ ਪ੍ਰੋਟੈਸਟ ਨਹੀਂ ਕਰ ਸਕਦੇ? ਅੱਜ ਪਹਿਲੀ ਵਾਰੀ ਜ਼ਿੰਦਗੀ 'ਚ ਮੈਂ ਆਂਸੂ ਗੈਸ ਦਾ ਗੋਲਾ ਦਾ ਸਾਹਮਣਾ ਕੀਤਾ ਆ ਤੇ ਇਹ ਬਜ਼ੁਰਗ ਧੰਨ ਆ, ਸਲੂਟ ਆ ਇਹਨਾਂ ਨੂੰ। ਇਹਨਾਂ ਦੇ ਵਿੱਚ ਸਾਡੇ ਗੁਰੂਆਂ ਦਾ ਖੂਨ ਹੈ, ਇਸ ਕਰਕੇ ਇੰਨਾ ਕੁਝ ਸਹਿਣ ਕਰ ਰਹੇ ਆ। ਜਿਹੜੇ ਇੰਨੀ ਜ਼ਹਿਰੀਲੀ ਗੈਸ ਜਿਹੜੀ ਤੁਹਾਡੇ ਅੰਦਰ ਵੜ ਜਾਂਦੀ, ਤੁਸੀਂ ਸਾਹ ਨਹੀਂ ਲੈ ਸਕਦੇ, ਤੁਹਾਡੀਆਂ ਅੱਖਾਂ ਜਲਦੀਆਂ, ਤੁਹਾਡੀ ਸਕਿਨ ਜਲਦੀ ਹੈ। ਕਿੰਨੇ ਬਜ਼ੁਰਗ ਉੱਥੇ ਡਿੱਗ ਜਾਂਦੇ ਹੋਣਗੇ। ਸਾਨੂੰ ਪਤਾ ਅਸੀਂ ਅੱਗੋਂ ਕਿਵੇਂ ਪਿੱਛੇ ਤੱਕ ਆਏ ਹਾਂ ਔਰ ਹਜੇ ਤੱਕ ਮੇਰੇ ਕੋਲ ਸਾਹ ਪ੍ਰੋਪਰਲੀ ਨਹੀਂ ਲਿਆ ਜਾ ਪ੍ਰੋਪਰਲੀ ਹਜੇ ਤੱਕ ਸਾਹ ਨਹੀਂ ਲਿਆ ਜਾ ਰਿਹਾ।
ਹੰਝੂ ਵੀ ਆ ਰਹੇ ਨੇ ਮੈਡਮ ਜਿਹੜਾ।
ਮੈਂ ਤੁਹਾਨੂੰ ਦੱਸਾਂ, ਅੱਖਾਂ ਜਲਦੀਆਂ ਪਈਆਂ ਆ। ਇਹ ਇਕੱਲੇ ਆਂਸੂ ਗੈਸ ਦੇ ਗੋਲੇ ਨਹੀਂ ਹੈ, ਇਹ ਉਹੋ ਜਿਹੇ ਚੀਜ਼ਾਂ ਨੇ ਜਿਹੜੀਆਂ ਆਰਮੀ ਇਸਤੇਮਾਲ ਕਰਦੀਆਂ ਨੇ। ਅਸੀਂ ਕੋਈ ਦੁਸ਼ਮਣ ਆ?
ਪਟਾਕਿਆਂ ਦੀ ਆਵਾਜ਼।
ਅਸੀਂ ਕੋਈ ਦੇਸ਼ ਧਰੋਹੀ ਥੋੜਾ ਨਾ ਆ। ਸਾਡੇ ਕਿਸਾਨ ਆਪਣੇ ਹੱਕਾਂ ਵਾਸਤੇ, ਆਪਣੀ ਹੱਕ ਦੀ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।